ਮਤਲਬ ਸਿਮਰਨਜੀਤ ਸਿੰਘ ਮਾਨ ਹੋਣਾ ਦੀ ਜਿਹੜੀ ਹੁਣ ਉਸ ਗੱਲਬਾਤ ਆ ਗਈ, ਉਹਦੇ ਵਿੱਚ ਉਹਨਾਂ ਨੇ ਪੰਥਕ ਏਕਤਾ ਦੀ ਗੱਲ ਕੀਤੀ ਵੀ ਪੰਥਕ ਏਕਤਾ ਹੋਣੀ ਚਾਹੀਦੀ ਹੈ। ਤੇ ਪੰਥਕ ਏਕਤਾ ਦੀ ਜਦੋਂ ਗੱਲ ਚੱਲਦੀ ਹੈ ਤਾਂ ਉਦੋਂ ਉਹ ਅੰਮ੍ਰਿਤਪਾਲ ਸਿੰਘ ਹੋਣਾ ਦੇ ਨਾਂ ਦੇ ਉੱਪਰ ਸਹਿਮਤੀ ਨਹੀਂ ਜਤਾਉਂਦੇ, ਜਦੋਂ ਕਿ ਸੁਖਬੀਰ ਸਿੰਘ ਬਾਦਲ ਹੋਣਾ ਦੇ ਨਾਲ ਮਤਲਬ ਪੰਥਕ ਏਕਤਾ ਕਰਨ ਦੀ ਉਹ ਸਹਿਮਤੀ ਹੈ ਜਿਹੜੀ ਉਹਨੂੰ ਦਿੰਦੇ ਆ। ਇਹਦੇ ਨਾਲ ਹੀ ਪੁਨਰ ਸੁਰਜੀਤ ਅਕਾਲੀ ਦਲ ਦੀ ਵੀ ਗੱਲ ਕਰ ਜਾਂਦੇ ਆ। ਤੇ ਇਹਦੇ ਨਾਲ ਨਾਲ ਜਿਹੜਾ ਮਤਲਬ ਉਹਨਾਂ ਨੇ ਛੱਬੀ ਜਨਵਰੀ ਨੂੰ ਰੱਖਿਆ, ਉਹ ਕਹਿੰਦੇ ਆ ਵੀ ਜਿਹੜਾ ਸਰਬੱਤ ਖਾਲਸਾ ਹੋਇਆ ਸੀਗਾ ਉੱਨੀ ਸੌ ਛਿਆਸੀ ਦੇ ਵਿੱਚ, ਉਹਦੀ ਚਾਲੀਵੀਂ ਵਰ੍ਹੇਗੰਢ ਮਨਾਉਣੀ ਹੈਗੀ। ਸੋ ਉਹ ਇਸ ਤਰ੍ਹਾਂ ਦੀਆਂ ਜਦੋਂ ਗੱਲਾਂ ਬਾਤਾਂ ਕਰ ਰਹੇ ਸੀਗੇ ਤਾਂ ਮੈਂ ਉਹਨਾਂ ਨੂੰ ਸਵਾਲ ਕੀਤਾ ਕਿ ਲੋਕ ਤੁਹਾਨੂੰ ਇਹ ਨਹੀਂ ਪੁੱਛਣਗੇ ਵੀ ਤੁਸੀਂ ਚਾਲੀ ਸਾਲ ਪਹਿਲਾਂ ਹੋਏ ਸਰਬੱਤ ਖਾਲਸੇ ਦੀ ਤਾਂ ਗੱਲ ਕਰਦੇ ਹੋ, ਵਰ੍ਹੇਗੰਢ ਮਨਾਉਂਦੇ ਹੋ, ਜਿਹੜਾ ਤੁਸੀਂ ਚੱਬੇ ਦੇ ਵਿੱਚ ਤੁਹਾਡੀ ਅਗਵਾਈ ਦੇ ਵਿੱਚ ਚੱਬੇ ਦੇ ਵਿੱਚ ਸਰਬੱਤ ਖਾਲਸਾ ਹੋਇਆ ਸੀ ਉਹਦਾ ਕੀ ਬਣਿਆ? ਲੋਕ ਤਾਂ ਇਹ ਵੀ ਸਵਾਲ ਤੁਹਾਨੂੰ ਕਰਨਗੇ ਫਿਰ ਵੀ ਤੁਹਾਡੇ ਚਾਲੀ ਸਾਲਾਂ ਵਾਲਾ ਸਰਬੱਤ ਖਾਲਸਾ ਦਾ ਯਾਦ ਹੈ ਤੇ ਜਿਹੜਾ ਹੁਣ ਵਾਲਾ ਸਰਬੱਤ ਖਾਲਸਾ ਇਹਦਾ ਕੀ ਬਣਿਆ? ਤੇ ਉਹ ਕਹਿੰਦੇ ਜੀ ਉਹਦੇ 'ਚ ਅਸੀਂ ਪੂਰੀ ਤਰ੍ਹਾਂ ਫੇਲ ਹੋ ਗਏ ਹਾਂ, ਸਾਡੇ ਵਿੱਚ ਪਾਟੋ ਧਾੜ ਹੋ ਗਈ ਹੈ। ਜਾਣੀ ਉਹਨਾਂ ਨੇ ਉਸ ਸਰਬੱਤ ਖਾਲਸਾ ਨੂੰ ਸਿਰੇ ਤੋਂ ਨਕਾਰਤਾ। ਇਹਦਾ ਮਤਲਬ ਜਿਹੜਾ ਸਰਬੱਤ ਖਾਲਸਾ ਦੇ ਚੁਣੇ ਹੋਏ ਜਥੇਦਾਰ ਜਗਤਾਰ ਸਿੰਘ ਹਵਾਰਾ ਸ਼ਾਇਦ ਉਹਨਾਂ ਨੂੰ ਵੀ ਫਿਰ ਉਹਨਾਂ ਨੇ ਨਕਾਰਤਾ, ਜਦੋਂ ਉਹਨਾਂ ਨੇ ਸਾਰਾ ਕੁਝ ਕਹਿਤਾ ਵੀ ਉਹ ਸਾਰਾ ਕੁਝ ਸਾਤੋਂ ਫੇਲ ਹੋ ਗਿਆ, ਉਹ ਉਹ ਉਹਦੇ ਵਿੱਚ ਅਸੀਂ ਕੋਈ ਕਾਮਯਾਬ ਨਹੀਂ ਹੋਏ ਆ। ਤੇ ਉਹਨਾਂ ਨੇ ਉਹ ਵੀ ਗੱਲ ਪਈ ਆ ਵੀ ਉਹਦੇ ਵਿੱਚ ਅਸੀਂ ਏਕਾ ਨਹੀਂ ਰੱਖ ਸਕੇ ਹੈਗੇ, ਸਾਡੀ ਵਿੱਚ ਜਿਹੜੀ ਪਾਟੋ ਧਾੜ ਪੈ ਗਈ ਆ। ਤੇ ਫਿਰ ਹੁਣ ਇਹੀ ਸਵਾਲ ਸੀ ਉਹਨਾਂ ਨੂੰ ਕਿ ਜੇ ਤੁਸੀਂ ਉਹ ਸਰਬੱਤ ਖਾਲਸੇ ਦੇ ਵਿੱਚ ਏਕਤਾ ਨਹੀਂ ਰੱਖ ਸਕੇ ਤਾਂ ਅਗਲੀ ਏਕਤਾ ਪੰਥ ਦੀ ਕਿਵੇਂ ਕਰਵਾਓਗੇ? ਸੋ ਇਹਦਾ ਕੋਈ ਜਵਾਬ ਸ਼ਾਇਦ ਮਾਨ ਸਾਹਿਬ ਕੋਲੇ ਵੀ ਨਹੀਂ ਹੈਗਾ। ਹੁਣ ਉਹ ਇਸ ਗੱਲ ਦਾ ਵੀ ਉਹ ਕੋਈ ਜਵਾਬ ਨਹੀਂ ਦੇ ਰਹੇ। ਜਿਵੇਂ ਪਹਿਲਾਂ ਕਹਿੰਦੇ ਹੁੰਦੇ ਸੀ ਵੀ ਅਸੀਂ ਖਾਲਿਸਤਾਨ ਦੇ ਮੁੱਦੇ ਤੇ ਜਿਹੜਾ ਸਾਡੇ ਨਾਲ ਸਹਿਮਤ ਆ, ਸਾਡੀ ਉਹਨਾਂ ਨਾਲ ਹੀ ਨੇੜਤਾ ਹੋ ਸਕਦੀ ਹੈਗੀ, ਤੇ ਹੁਣ ਇਹ ਕਹਿ ਰਹੇ ਵੀ ਉਹ ਆਪਣੀ ਏਜੰਡਾ ਤੈਅ ਰੱਖਣਗੇ, ਅਸੀਂ ਆਪਣਾ, ਅਸੀਂ ਖਾਲਿਸਤਾਨ ਤੇ ਖੜੇ ਆਂਗੇ ਪਰ ਅਸੀਂ ਪੰਥਕ ਏਕਤਾ ਚਾਹੁੰਦੇ ਹਾਂ। ਹੁਣ ਮਤਲਬ ਉਸ ਤੋਂ ਲੱਗਦਾ ਵੀ ਉਹ ਕੁਝ ਕਦਮ ਪਿਛਾਂਹ ਹਟੇ ਆ, ਜਾਂ ਉਹਨਾਂ ਨੂੰ ਲੱਗਦਾ ਵੀ ਉਹਨਾਂ ਦੀ ਪਾਰਟੀ ਦੀ ਜਿਹੜੀ ਹੋਂਦ ਆ ਉਹ ਖਤਰੇ ਦੇ ਵਿੱਚ ਆ। ਸੋ ਪਤਾ ਨਹੀਂ ਹੁਣ ਉਹਨਾਂ ਦੀ ਅਗਲੀ ਜਿਹੜੀ ਰਣਨੀਤੀ ਉਹਨੂੰ ਸਪਸ਼ਟ ਨਹੀਂ ਕਰ ਸਕੇ ਮਾਨ ਸਾਹਿਬ ਵੀ ਉਹ ਪੁਰਾਣੇ ਉਸੇ ਗੱਲ ਤੇ ਖੜੇ ਆ, ਜਿਹੜਾ ਖਾਲਿਸਤਾਨ ਵਾਲੇ ਮੁੱਦੇ ਤੇ ਖੜੇ ਆ, ਜਾਂ ਫਿਰ ਉਹ ਜਿਹੜਾ ਪੰਜਾਬ 'ਚ ਸਰਕਾਰ ਬਣਾਉਣ ਵਾਲੇ ਪਾਸੇ ਤੁਰਨ ਦੀ ਕੋਸ਼ਿਸ਼ ਕਰਨ ਲੱਗੇ ਹੈਗੇ ਬਾਦਲ ਪਰਿਵਾਰ ਨਾਲ ਮਿਲ ਕੇ। ਜੀ ਉਹਨਾਂ ਨੇ ਮੰਨਿਆ ਵੀ ਉਹ ਜਿਹੜਾ ਚੱਬੇ ਵਾਲਾ ਸਰਬੱਤ ਖਾਲਸਾ ਸੀਗਾ ਉਹ ਉਹ ਸਾਤੋਂ ਨਹੀਂ ਉਹਦਾ ਕੋਈ ਰਿਜ਼ਲਟ ਕੱਢਿਆ ਗਿਆ, ਜਿਹੜੀਆਂ ਗੱਲਾਂ ਅਸੀਂ ਕੀਤੀਆਂ ਸੀ ਨਹੀਂ ਅਸੀਂ ਉਹਦੇ ਵਿੱਚ ਪੰਥ ਨੂੰ ਕੋਈ ਸੇਧ ਦੇ ਸਕੇ। ਤੋ ਹੋ ਸਕਦਾ ਜਿਸ ਤਰ੍ਹਾਂ ਇਹ ਮੰਨਿਆ ਆਉਣ ਵਾਲੇ ਦਿਨਾਂ ਦੇ ਵਿੱਚ ਇਹਨਾਂ ਨੂੰ ਇਹ ਵੀ ਮੰਨਣਾ ਪਵੇ ਵੀ ਉੱਧਰ ਜਾਣਾ ਵੀ ਸਾਡੀ ਗਲਤੀ ਸੀਗੀ ਜਾਂ ਪਾਰਟੀ ਦੀ, ਮਤਲਬ ਕਿਉਂਕਿ ਕੁਦਰਤੀ ਗੱਲ ਹੁੰਦਾ ਜਦੋਂ ਇਸ ਤਰ੍ਹਾਂ ਦੋ ਉਹ ਵਿਚਾਰਧਾਰਾਵਾਂ ਦੀਆਂ ਪਾਰਟੀਆਂ ਜਿਹੜੀਆਂ ਕਦੇ ਆਪ ਆਪਸ ਵਿੱਚ ਵੱਖੋ ਵੱਖਰੇ ਵਿਚਾਰਧਾਰਾ ਟਕਰਾਉਂਦੀਆਂ ਰਹੀਆਂ ਨੇਗੀਆਂ, ਜੇ ਉਹਨਾਂ ਦਾ ਕਿਤੇ ਏਕਾ ਹੁੰਦਾ ਤਾਂ ਫਿਰ ਇੱਕ ਨੂੰ ਜ਼ਰੂਰ ਨੁਕਸਾਨ ਹੁੰਦਾ ਉਹਦੇ ਵਿੱਚ। ਪਿੰਡ ਰੋਡੇ ਦੇ ਵਿੱਚ ਜਿਹੜੀ ਉਹ ਜਥੇਬੰਦੀ ਹੈਗੀ ਵਾਰਸ ਪੰਜਾਬ, ਉਹਦੀ ਤਾਜਪੋਸ਼ੀ ਹੁੰਦੀ ਹੈਗੀ। ਉਸ ਦਿਨ ਸਿਮਰਨਜੀਤ ਸਿੰਘ ਮਾਨ ਹੋਣਾ ਨੇ ਇਹ ਗੱਲ ਕਹੀ, ਮੈਨੂੰ ਮੇਰਾ ਵਾਰਸ ਮਿਲ ਗਿਆ, ਮੇਰੇ ਮੋਢਿਆਂ ਦਾ ਭਾਰ ਹੌਲਾ ਹੋ ਗਿਆ, ਮੈਂ ਹੁਣ ਇੱਧਰ ਰੱਖਤਾ ਗਾ ਤੇ ਮੈਂ ਹੁਣ ਸੁਰਖਰੂ ਹੋ ਗਿਆ, ਮਤਲਬ ਮੈਨੂੰ ਅੱਗੇ ਜਿਹੜਾ ਹੈਗਾ। ਉਸ ਦਿਨ ਤਾਂ ਅੰਮ੍ਰਿਤਪਾਲ ਬਾਰੇ ਇਸ ਤਰ੍ਹਾਂ ਦੀਆਂ ਗੱਲਾਂ ਵੀ ਕੀਤੀਆਂ ਨੇਗੀਆਂ, ਪਰ ਉਸ ਤੋਂ ਬਾਅਦ ਹੁਣ ਇਹ ਲੱਗਦਾ ਹੈ ਕਿ ਹੁਣ ਸ਼ਾਇਦ ਉਹਨਾਂ ਦਾ ਜਿਹੜਾ, ਕਿਉਂਕਿ ਕੁਦਰਤੀ ਗੱਲ ਹੁੰਦੀ ਹੈ ਜਦੋਂ ਇੱਕੋ ਹੀ ਮਤਲਬ ਜਿਹੜੀ ਵਿਚਾਰਧਾਰਾ ਹੈਗੀ, ਕੋਈ ਲਾਈਨ ਹੈ ਜਿਹੜੀ ਚੱਲ ਰਹੀ ਹੈ, ਉਹਦੇ ਵਿੱਚ ਜਦੋਂ ਦੂਸਰਾ ਬੰਦਾ ਅੱਗੇ ਵਾਧਾ ਦਿਖਾਈ ਦਿੰਦਾ ਨਾ, ਫਿਰ ਉਦੋਂ ਫਰਕ ਪੈਂਦਾ ਹੈਗਾ। ਸ਼ਾਇਦ ਇਹ ਉਹੀ ਪਿੜ ਹੈ ਜਿਹੜਾ ਸਿਮਰਨਜੀਤ ਸਿੰਘ ਮਾਨ ਹੋਣਾ ਦਾ ਸੀਗਾ, ਉਹਦੇ ਵਿੱਚ ਹੀ ਉਸੇ ਟਰੈਕ ਤੇ ਹੀ ਮਤਲਬ ਚੜ੍ਹ ਗਿਆ ਅੰਮ੍ਰਿਤਪਾਲ। ਹੁਣ ਉਹਨੂੰ ਲੱਗਿਆ ਜਦੋਂ ਅੰਮ੍ਰਿਤਪਾਲ ਅੱਗੇ ਲੰਘਦਾ ਦਿਖਾਈ ਦਿੰਦਾ ਹੈਗਾ, ਫਿਰ ਉੱਥੇ ਆ ਕੇ ਹੁਣ ਉਹ ਅੰਮ੍ਰਿਤਪਾਲ ਦੀ ਬਜਾਏ ਦੂਸਰੇ ਟਰੈਕ ਵਾਲਿਆਂ ਨਾਲ ਮੈਨੂੰ ਲੱਗਦਾ ਜ਼ਿਆਦਾ ਉੱਧਰਲੇ ਪਾਸੇ ਨੂੰ ਉਹਨਾਂ ਦਾ ਧਿਆਨ ਹੋਇਆ ਹੋਵੇਗਾ।